ਅਕਾਲੀ ਦਲ ਵਾਰਿਸ ਪੰਜਾਬ ਦੇ ਅਤੇ ਸਾਂਝੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਮੋਟਰਸਾਈਕਲ ਮਾਰਚ ਪਿੰਡ ਪਲਾਸੌਰ ਤੋਂ ਸ਼ੁਰੂ ਹੋਇਆ, ਜੋ ਕਿ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਪਿੰਡ ਕਾਜੀਕੋਟ ਵਿਖੇ ਸਮਾਪਤ ਹੋਇਆ। ਇਸ ਮੋਟਰਸਾਈਕਲ ਮਾਰਚ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਮੋਟਰਸਾਈਕਲ ਸਵਾਰਾਂ ਨੇ ਹਿੱਸਾ ਲਿਆ। Bureau report, Fateh Times channel.
ਹਾਂਜੀ ਅੰਗਰੇਜ਼ ਸਿੰਘ, ਅੱਜ ਜਿਹੜਾ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ। ਅੱਜ ਦਾ ਰੋਡ ਸ਼ੋਅ ਰਵਾਇਤੀ ਪਾਰਟੀਆਂ ਦੀ ਮੌਤ ਹੈ, ਸਿਆਸੀ ਮੌਤ ਹੋ ਜਾਣੀ ਅੱਜ ਰਵਾਇਤੀ ਪਾਰਟੀਆਂ ਦੀ। ਅੱਜ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਮਜ਼ਦੂਰ, ਕਿਸਾਨ, ਹਰੇਕ ਵਰਗ ਦੇ ਲੋਕ ਆ ਜਿਹੜੇ ਅੱਜ ਮੋਟਰਸਾਈਕਲ ਰੈਲੀ ਦੇ ਵਿੱਚ ਸ਼ਾਮਲ ਹੋਏ ਆ, ਉਸ ਧਰਤੀ ਤੇ ਸ਼ਾਮਲ ਹੋਏ ਆ ਜਿੱਥੇ ਸੂਬੇ ਸਰਹੰਦ ਨੇ ਨੌਜਵਾਨ ਪੀੜ੍ਹੀ ਜਿਨ੍ਹਾਂ ਦੇ ਇਸ ਤਰੀਕੇ ਦੀ ਮੁੱਛ ਫੁੱਟਦੀ ਹੁੰਦੀ ਸੀ, ਉਸ ਮੁੱਛ ਨੂੰ ਹਮੇਸ਼ਾ ਲਈ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸਰਦਾਰ ਸੰਦੀਪ ਸਿੰਘ ਸੰਨੀ ਨੇ ਉਹਦਾ ਬਦਲਾ ਲਿਆ ਤੇ ਆ ਨੌਜਵਾਨੀ ਦਾ ਜਿਹੜਾ ਲਾਂਭਾ, ਜਿਹੜਾ ਤਰਨਤਾਰਨ ਦੀ ਧਰਤੀ ਦਾ ਬਦਲਾ, ਡੁੱਲਿਆ ਹੋਇਆ ਖੂਨ ਆ ਜਿਹੜਾ, ਉਹਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਹੈ ਸੰਦੀਪ ਸਿੰਘ ਸੰਨੀ ਨੇ ਤੇ ਉਹਦੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ, ਉਹਨਾਂ ਦੇ ਹੱਕ 'ਚ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੋਡ ਸ਼ੋਅ ਹੋਣ ਜਾ ਰਿਹਾ ਜੀ।
ਅਹ, ਟੱਕਰ, ਮਤਲਬ ਜਿਹੜੀ ਟੱਕਰ ਗਿਣਦੇ ਤੁਸੀਂ?
ਨਹੀਂ, ਟੱਕਰ ਵਾਲਾ ਤੁਹਾਡਾ ਜਿਹੜਾ ਬਿਲਕੁਲ ਸ- ਜਿਹੜਾ ਸ਼ਬਦ ਹੈ ਉਹ ਠੀਕ ਨਹੀਂ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਹੈ, ਇਸ ਤੋਂ ਤੁਸੀਂ ਅੰਦਾਜ਼ਾ ਲਾਓ, ਜਿਹੜੇ ਇੱਥੋਂ ਦੇ ਭਾਜਪਾ ਹੋ ਰਹੀ ਹੈ, ਜਿਹੜੇ ਕਮਲ ਦੇ ਫੁੱਲ ਹੋ ਰਹੀ ਹੈ, ਉਹ ਮੁਰਝਾਏ ਹੋਏ ਆ। ਉਹ ਇੱਥੋਂ ਦੇ ਮੰਤਰੀ ਆ, ਜਿਹੜੇ ਸੰਤਰੀ ਆ, ਸਾਰੇ ਤਰਨਤਾਰਨ ਦੀ ਧਰਤੀ ਤੇ ਲਾਏ ਹੋਏ ਆ। ਜੇ ਆਪਾਂ ਗੱਲ ਕਰੀਏ, ਜਿਹੜਾ ਭਗਵੰਤ ਮਾਨ ਕਿਸਾਨਾਂ ਤੇ ਮਜ਼ਦੂਰਾਂ ਨੂੰ ਮੀਟਿੰਗ ਦੇਣ ਦਾ ਸਮਾਂ ਨਹੀਂ ਦੇ ਰਿਹਾ ਸੀ, ਸੰਘਰਸ਼ ਕਰਨ ਦੇ ਬਾਵਜੂਦ ਜਿਹੜਾ ਵਾਰ-ਵਾਰ ਮੀਟਿੰਗਾਂ ਦੇ ਕੇ ਮੁੱਕਰ ਰਿਹਾ ਸੀ, ਤੇ ਅੱਜ ਤੁਸੀਂ ਗਲੀਆਂ 'ਚ ਵਾੜਤਾ ਇੱਥੋਂ ਦੇ ਭਗਵੰਤੇ ਨੂੰ। ਜੇ ਤੁਸੀਂ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਦੇ ਜਿਹੜੇ ਰੁੱਸੇ ਹੋਏ ਯਾਰ ਸੀ ਇਹਨਾਂ ਦੇ, ਅੱਜ ਸਾਰੇ ਇਕੱਠੇ ਹੋਏ ਹੋਏ ਆ ਇੱਕ ਮੰਚ ਤੇ ਤੇ ਗਲੀ ਗਲੀ ਹੋਏ ਫਿਰਦੇ ਆ। ਇਹਨਾਂ ਦੀਆਂ ਜਿਹੜੀਆਂ ਪੈਰੀ ਪਾਈਆਂ ਹੋਈਆਂ ਜੁੱਤੀਆਂ ਹੈਗੀਆਂ, ਤਰਨਤਾਰਨ ਦੇ ਲੋਕਾਂ ਨੇ ਪਹਿਲਾਂ ਹੀ ਲਵਾਤੀਆਂ ਹੈਗੀਆਂ। ਇਸ ਕਰਕੇ ਸਾਡੀ ਕਿਸੇ ਨਾਲ ਟੱਕਰ ਨਹੀਂ ਹੈ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਹੈ, ਗੁਰੂ ਸਾਹਿਬ ਅੰਗ ਸੰਗ ਸਹਾਈ ਹੁੰਦੇ ਆ ਰੋਜ਼। ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪੀੜ੍ਹੀ, ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਤੇ ਅਨੇਕਾਂ ਲੋਕ ਜਿਹੜੀ ਆ ਇਸ ਸੰਗਤ ਦੇ ਦਰਸ਼ਨ ਕਰਨ ਵੀ ਆਉਂਦੀ ਹੈ ਤੇ ਆਹ ਲੋਕ ਆ ਜਿਹੜੇ ਲੋਕਾਂ ਦੇ ਪਿੰਡਾਂ 'ਚ ਦਰਸ਼ਨ ਕਰਦੇ ਵੀ ਆ ਜੀ।
ਭਾਈ ਸਾਹਿਬ, ਅੱਜ ਦੇ ਰੋਡ ਸ਼ੋਅ ਦੇ ਵਿੱਚ ਆਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖੋ, ਜਿੰਨੇ ਵੀ ਵੀਰ ਭਰਾ ਨੇ, ਮੇਰੇ ਸੱਜਣ ਮਿੱਤਰ ਆਏ ਨੇ, ਪਹਿਲਾਂ ਤਾਂ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿੰਨਾ ਇੰਨੇ ਵੱਡੀ ਤਾਦਾਦ ਦੇ ਵਿੱਚ ਆਏ ਨੇ ਰੋਡ ਸ਼ੋਅ ਵਾਸਤੇ, ਮੋਟਰਸਾਈਕਲ ਦੀ ਯਾਤਰਾ ਕਰਨ ਲੱਗੇ ਅੱਜ। ਬੜੀ ਗੁਰੂ ਸਾਹਿਬ ਦੀ ਕਿਰਪਾ ਵਾ ਜਿਹੜਾ ਕਿ ਮੇਰੇ ਵੀਰ ਭਰਾ ਨੇ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ, ਸੰਗਤਾਂ ਬਹੁਤ ਜ਼ਿਆਦਾ ਪਿਆਰ ਕਰ ਰਹੀਆਂ ਨੇ। ਮਤਲਬ ਕਿ ਕਹਿ ਲਓ ਕਿ ਜਿੰਨਾ ਸੋਚਿਆ ਸੀ ਉਹਨੂੰ ਕਈ ਗੁਣਾ ਅੱਗੇ ਜਾ ਰਹੇ ਆ, ਪਰ ਇਹ ਵੀ ਕਹਿ ਲਓ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਹੈ ਜੀ। ਮੈਂ ਇਕੱਲਾ ਇੱਥੇ ਕੁਛ ਨਹੀਂ ਕਰ ਸਕਦਾ। ਜਿੰਨੇ ਵੀਰ ਭਰਾ ਆਏ ਨੇ, ਮੇਰੇ ਬਜ਼ੁਰਗ ਮੇਰੇ ਆਏ ਨੇ, ਮੇਰਾ ਤਹਿ ਦਿਲੋਂ ਧੰਨਵਾਦ ਕਰਦਾ। ਇਸ ਤਰ੍ਹਾਂ ਹੀ ਮੇਰੇ ਨਾਲ ਜੁੜੇ ਰਹੋ, ਇਸ ਤਰ੍ਹਾਂ ਹੀ ਮੇਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਲਟੋਹਾ ਸਾਹਿਬ, ਅੱਜ ਜਿਹੜਾ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਬਾਈਕ ਰੈਲੀ ਹੈ, ਇਹ ਜਿਹੜਾ ਅ, ਮੈਦਾਨ ਭਖਿਆ ਹੋਇਆ, ਚੋਣ ਦੰਗਲ ਭਖਿਆ ਹੋਇਆ ਹੈ, ਉਹਦੇ ਵਿੱਚ ਇਹ ਜਿਹੜਾ ਜਿੱਤ ਦਾ ਆਖਰੀ ਕਿੱਲ ਤੁਹਾਨੂੰ ਸਾਬਤ ਹੋਊਗੀ, ਕਿਉਂਕਿ ਨੌਜਵਾਨਾਂ ਦੇ ਵਿੱਚ ਤੁਸੀਂ ਜੋਸ਼ ਦੇਖ ਸਕਦੇ ਹੋ, ਕੈਮਰਾ ਮਾਰ ਕੇ ਵੇਖ ਲਓ, ਝੰਡੇ ਲਹਿਰਾ ਰਹੇ ਆ, ਪੂਰਾ ਜਾਹੋ ਜਲਾਲ ਹੈ ਖਾਲਸੇ ਦਾ। ਤੇ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੇ ਇੱਕ ਸੰਦੇਸ਼ ਦੇਣ ਜਾ ਰਹੇ ਆ ਕਿ ਸਾਰੀਆਂ ਪਾਰਟੀਆਂ ਇਸ ਤੋਂ ਬਾਅਦ ਆਪਣੇ ਘਰਾਂ 'ਚ ਬੈਠ ਜਾਣਗੀਆਂ, ਵੀ ਜਿਹੜੀ ਆਖਰੀ ਜਿਹੜੀ ਇਹ ਇਹ, ਅ, ਅੱਜ ਦੀ ਜਿਹੜੀ ਇਹ ਰੈਲੀ ਹੈ, ਅੱਜ ਦੀ ਇਹ ਬਾਈਕ ਰੈਲੀ ਹੈ ਜਿਹੜੀ, ਇਹ ਪੂਰੇ ਹਲਕੇ ਦੇ ਵਿੱਚ ਘੁੰਮ ਕੇ ਇੱਕ ਵੱਖਰਾ ਮਾਹੌਲ ਪੈਦਾ ਕਰੂਗੀ।
ਵਲਟੋਹਾ ਸਾਹਿਬ, ਅ, ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਸੀ ਵੀ ਪੰਜਾਬ ਇਦਾਂ ਦਾ ਬਣਾ ਦਿਆਂਗੇ ਕਿ ਬਾਹਰੋਂ ਗੋਰੇ ਨੌਕਰੀਆਂ ਕਰਨ ਆਉਣਗੇ, ਪਰ ਹਾਲਾਤ ਇਹ ਆ ਵੀ ਜਿਹੜਾ ਤਰਨਤਾਰਨ ਅ, ਜਿਹੜਾ ਹਰਮੀਤ ਸਿੰਘ ਸੰਧੂ ਦੇ ਦਫ਼ਤਰ ਅੱਗੇ ਅਧਿਆਪਕ ਜਿਹੜੇ ਆ ਵਿਚਾਰੇ ਰੋਜ਼ ਧਰਨਾ ਲਾਉਂਦੇ ਆ, ਕੀ ਕਹਿਣਾ ਚਾਹੋਗੇ?
ਉਹ ਹਾਲਾਤ ਤੁਸੀਂ ਪੰਜਾਬ ਦੇ ਵੇਖ ਹੀ ਸਕਦੇ ਹੋ ਜੀ। ਭਗਵੰਤ ਮਾਨ ਦਾ ਵੈਸੇ ਖਾਧੀ ਪੀਤੀ 'ਚ ਪਤਾ ਨਹੀਂ ਕੀ ਕੀ ਬੋਲੀ ਜਾਂਦਾ। ਉਹਨੇ ਹੋਰ ਤਾਂ ਕੀ ਲੈ ਕੇ ਆਉਣਾ? ਇੱਕ ਤਾਂ ਦੁਬਈ ਤੋਂ ਆਇਆ ਜਿਹੜਾ, ਉਹੀ ਉਹਨੂੰ ਪਤਾ ਨਹੀਂ ਕਿਉਂ ਡਰਾਈ ਜਾਂਦਾ, ਹੋਰ ਕਿੱਥੋਂ ਲੈ ਕੇ ਆਊਗਾ ਉਹ? ਸੋ ਪੰਜਾਬ ਦਾ ਜਿਹੜਾ ਪੰਜਾਬ ਪੰਜਾਬੀਆਂ ਦਾ ਹੈ, ਪੰਜਾਬ ਸਾਡੀ ਜਿਹੜੀ ਜਵਾਨੀ ਹੈ ਉਹਨਾਂ ਨੇ ਸਾਂਭ ਲੈਣਾ ਹੈ। ਬਸ ਇਹਨਾਂ ਨੂੰ ਇਹ ਆ ਵੀ ਹੁਣ ਸੰਦੇਸ਼ ਸੰਦੇਸ਼ ਇਹਨਾਂ ਨੂੰ ਇਹ ਆ ਵੀ ਆਪਦਾ ਲਾਂਭੇ ਹੋ ਜਾਓ ਹੁਣ, ਕਿਉਂਕਿ ਤੁਹਾਨੂੰ ਲੋਕ ਅਜਮਾ ਚੁੱਕੇ ਆ। ਇੱਕ ਮੌਕਾ ਦਿੱਤਾ ਸੀਗਾ, ਤੁਸੀਂ ਬਦਲਾਵ ਦੇ ਨਾਂ ਤੇ ਆਏ ਸੀਗੇ, ਬਦਲਾਵ ਤੁਸੀਂ ਅੱਜ ਹੀ ਵੇਖ ਲਿਆ ਹੋਣਾ। ਕੱਲ ਕੇਜਰੀਵਾਲ ਗੁਜਰਾਤ ਦੇ ਵਿੱਚ ਕਿੱਡੇ ਕਿੱਡੇ ਵੱਡੇ ਝੂਠ ਬੋਲ ਰਿਹਾ, ਤੁਸੀਂ ਸਾਰਿਆਂ ਨੇ ਵੇਖਿਆ। ਇਹਨਾਂ ਦੀ ਨੀਅਤ ਵੇਖ ਲਓ ਵੀ ਜਿੰਨੀਆਂ ਵੀ ਅਖਬਾਰਾਂ ਕੱਲ ਦੀਆਂ, ਮੇਰਾ ਖਿਆਲ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀਆਂ, ਉਹ ਸਾਰੀਆਂ ਇੱਕ ਜਗ੍ਹਾ ਤੇ ਇਕੱਠੀਆਂ ਕਰਕੇ ਸਾੜ ਦਿੱਤੀਆਂ ਗਈਆਂ। ਆਪਣੀ ਜਿਹੜੀ ਕਮਜ਼ੋਰੀਆਂ ਛੁਪਾ ਰਹੇ ਆ, ਪਰ ਉਹ ਛੁਪੀਆਂ ਨਹੀਂ ਰਹਿਣੀਆਂ। ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਜਾਗ ਚੁੱਕੇ ਆ, ਪੰਜਾਬ ਜਾਗ ਚੁੱਕਿਆ।
ਜਿਹੜੇ ਹਾਲੇ ਵੀ ਲੋਕ ਜਿਹੜੇ ਹਲਕਾ ਤਰਨਤਾਰਨ ਦੇ ਰਵਾਇਤੀ ਪਾਰਟੀਆਂ ਦੇ ਵੱਲ ਤੁਰੇ ਫਿਰਦੇ, ਉਹਨਾਂ ਨੂੰ ਕੀ ਅ, ਅਪੀਲ ਕਰਨਾ ਚਾਹੋਗੇ?
ਅਹ ਨਹੀਂ, ਉਹ ਕੁਝ ਮਜਬੂਰੀਆਂ ਕਾਰਨ ਕਹਿ ਲਓ, ਠੀਕ ਹੈ, ਕੁਝ ਲੋਕ ਆ, ਕਿਉਂਕਿ ਤੁਸੀਂ ਅੱਜ ਅਹ, ਤੁਸੀਂ ਆਪਣੇ ਲੈਵਲ ਤੇ ਵੀ ਸਰਵੇ ਕਰ ਹੀ ਰਹੇ ਹੋਣੇ ਆ, ਅਸੀਂ ਵੀ ਦੇਖਿਆ ਸਾਰੇ, ਕਿਸੇ ਵੀ ਜਾ ਕੇ ਕਿਸੇ ਨੂੰ ਛੇੜ ਕੇ ਵੇਖ ਲਓ, ਉਹਨਾਂ ਦਾ ਦਰਦ ਤੁਹਾਡੇ ਸਾਹਮਣੇ ਆ ਜਾਊਗਾ। ਜਿਹੜਾ ਸਾਡਾ ਪੰਜਾਬ ਦਾ ਯੂਥ ਹੈ, ਪੰਜਾਬ ਦੇ ਬਜ਼ੁਰਗ ਹੈ, ਨੌਜਵਾਨ ਹੈ, ਉਹ ਸਾਰਿਆਂ ਨੇ ਇਹ ਸੰਤਾਪ ਹੰਢਾਇਆ ਹੈ। ਚਾਹੇ ਉਹ ਸੂਬੇ ਦਾ ਸੀਗਾ, ਚਾਹੇ ਸੂਰੀ ਵਰਗੇ ਜਿਹੜੇ ਆ ਉਹ ਸਾਡੇ ਵਿੱਚ ਅ, ਪੱਖਪਾਤ ਪੈਦਾ ਕਰਦੇ ਸੀਗੇ, ਸਾਡੀਆਂ ਮਾਵਾਂ ਧੀਆਂ ਨੂੰ ਮਾੜਾ ਬੋਲਦੇ ਸੀਗੇ, ਠੀਕ ਹੈ, ਉਹਨਾਂ ਨੂੰ ਸੋਧਾ ਲਾਇਆ ਭਾਈ ਸੰਦੀਪ ਸਿੰਘ ਨੇ, ਉਹਨਾਂ ਦੇ ਵੱਡੇ ਭਰਾ ਜਿਹੜੇ ਇੱਥੋਂ ਚੋਣ ਮੈਦਾਨ ਦੇ ਵਿੱਚ ਹੈ, ਤੇ ਹਰ ਇੱਕ ਜਿਹੜੀ ਮਾਂ ਉਹ ਬੜੀ ਆਸ ਨਾਲ, ਉਮੀਦ ਨਾਲ ਸਾਡੇ ਵੱਲ ਵੇਖ ਰਹੀ ਹੈ, ਤੇ ਜਿਹੜਾ ਇਹ ਮੋਰਚਾ ਹੈ ਫਤਿਹ ਕਰਾਂਗੇ।